ਜ਼ਿਲ੍ਹਾ ਫਤਿਹਗੜ੍ਹ ਸਾਹਿਬ ਸਰਹੰਦ ਦੀ ਇਤਿਹਾਸਿਕ ਮਸਜਿਦ ਜਿਹੜੀ ਹੈ ਮਸਜਿਦ ਸਦਨਾ, ਜਿਹੜੀ ਕਿ ਭਗਤ ਸਦਨਾ ਜੀ ਜਿਨ੍ਹਾਂ ਦੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਾਣੀ ਸੁਸ਼ੋਭਿਤ ਹੈ, ਉਹਨਾਂ ਦੇ ਨਾਲ ਸੰਬੰਧ ਰੱਖਦੀ ਹੈ। ਇਸ ਇਤਿਹਾਸਿਕ ਮਸਜਿਦ 'ਚ ਸੋਨਮ ਬਾਜਵਾ ਵੱਲੋਂ ਤੇ ਉਹਨਾਂ ਦੀ ਟੀਮ ਵੱਲੋਂ ਸ਼ੂਟਿੰਗ ਕਰਕੇ ਬੇਅਦਬੀ ਕੀਤੀ ਗਈ, ਮਸਜਿਦ ਦੀ ਇੱਜ਼ਤ ਨੂੰ ਪਾਮਾਲ ਕੀਤਾ ਗਿਆ ਔਰ ਉਸ ਤੋਂ ਇਲਾਵਾ ਸੋਨਮ ਬਾਜਵਾ, ਉਹਦੇ ਪ੍ਰੋਡਿਊਸਰ, ਉਹਦੀ ਕਾਸਟਿੰਗ ਦੀ ਟੀਮ ਸਾਰੀ ਦੀ ਸਾਰੀ ਬੇਅਦਬੀ ਦੇ ਇਸ ਜੁਰਮ ਦੇ ਵਿੱਚ ਸ਼ਾਮਲ ਹੈ। ਇਹਨਾਂ ਦੇ ਖਿਲਾਫ ਢੁਕਵੀਂ ਕਾਰਵਾਈ ਕੀਤੀ ਜਾਵੇ।
ਇੱਕ ਮਸਜਿਦ ਦੇ ਵਿੱਚ ਸ਼ੂਟਿੰਗ ਕਰਨ ਦੇ ਵਾਸਤੇ ਕਿਸੇ ਤਰੀਕੇ ਦੀ ਕੋਈ ਪਰਮਿਸ਼ਨ ਲਈ ਗਈ ਸੀ?
ਮਸਜਿਦ ਦੇ ਵਿੱਚ ਸ਼ੂਟਿੰਗ ਕਰਨ ਦੀ ਇਜਾਜ਼ਤ ਬਿਲਕੁਲ ਨਹੀਂ ਹੈ। ਇਸਲਾਮ ਧਰਮ ਨੇ ਇਹਦੀ ਕੋਈ ਇਜਾਜ਼ਤ ਨਹੀਂ ਦਿੱਤੀ। ਪੁਰਾਤੱਤਵ ਵਿਭਾਗ ਦੇ ਅਧੀਨ ਵੀ ਜਿਹੜੀ ਮਸਜਿਦਾਂ ਆਉਂਦੀਆਂ, ਉਹ ਉਹਦੀ ਦੇਖ ਰੇਖ ਤਾਂ ਕਰ ਸਕਦੇ, ਉਹਦੇ 'ਚ ਸ਼ੂਟਿੰਗ ਦੀ ਇਜਾਜ਼ਤ ਨਹੀਂ ਦੇ ਸਕਦੇ। ਇਸ ਲਈ ਅਗਰ ਪੁਰਾਤੱਤਵ ਵਿਭਾਗ ਨੇ ਇਜਾਜ਼ਤ ਵੀ ਦਿੱਤੀ ਤੇ ਉਹਦੇ ਉਹਨਾਂ ਅਫਸਰਾਂ ਦੇ ਖਿਲਾਫ ਵੀ ਅਸੀਂ ਬੇਅਦਬੀ ਦਾ ਮੁਕੱਦਮਾ ਦਰਜ ਕਰਨ ਦੀ ਦਰਖਾਸਤ।
The city headline ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਸ਼ਾਹਿਦ ਖਾਨ। ਪੰਜਾਬੀ ਫਿਲਮ ਅਦਾਕਾਰਾ ਸੋਨਮ ਬਾਜਵਾ ਦੇ ਵੱਲੋਂ ਆਪਣੀ ਇੱਕ ਫਿਲਮ ਦੀ ਸ਼ੂਟਿੰਗ ਦੇ ਵਿੱਚ ਸਰਹੰਦ ਦੀ ਇੱਕ ਮਸ਼ਹੂਰ ਅਤੇ ਇਤਿਹਾਸਕ ਮਸਜਿਦ ਦੀ ਬੇਅਦਬੀ ਕੀਤੀ ਗਈ ਹੈ। ਲੁਧਿਆਣਾ ਦੀ ਜਾਮਾ ਮਸਜਿਦ ਦੇ ਵਿੱਚ ਮੈਂ ਮੌਜੂਦ ਹਾਂ, ਜਿੱਥੇ ਪੰਜਾਬ ਦੇ ਸ਼ਾਹੀ ਇਮਾਮ ਮੌਲਾਨਾ ਮੁਹੰਮਦ ਉਸਮਾਨ ਰਹਿਮਾਨੀ ਲੁਧਿਆਣਵੀ ਮੇਰੇ ਨਾਲ ਹੋਣਗੇ। ਗੱਲਬਾਤ ਕਰਾਂਗੇ ਕਿ ਆਖਿਰਕਾਰ ਪੂਰਾ ਮਾਮਲਾ ਕੀ ਹੈ। ਸਰ, ਕੀ ਹੈ ਪੂਰਾ?
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਅੱਲਾਹ ਤਾਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਹੀ ਰਹਿਮ ਕਰਨ ਵਾਲਾ ਹੈ। ਜ਼ਿਲ੍ਹਾ ਫਤਿਹਗੜ੍ਹ ਸਾਹਿਬ ਸਰਹੰਦ ਦੀ ਇਤਿਹਾਸਿਕ ਮਸਜਿਦ ਜਿਹੜੀ ਹੈ ਮਸਜਿਦ ਸਦਨਾ, ਜਿਹੜੀ ਕਿ ਭਗਤ ਸਦਨਾ ਜੀ ਜਿਨ੍ਹਾਂ ਦੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਾਣੀ ਸੁਸ਼ੋਭਿਤ ਹੈ, ਉਹਨਾਂ ਦੇ ਨਾਲ ਸੰਬੰਧ ਰੱਖਦੀ ਹੈ। ਇਸ ਇਤਿਹਾਸਿਕ ਮਸਜਿਦ 'ਚ ਸੋਨਮ ਬਾਜਵਾ ਵੱਲੋਂ ਤੇ ਉਹਨਾਂ ਦੀ ਟੀਮ ਵੱਲੋਂ ਸ਼ੂਟਿੰਗ ਕਰਕੇ ਬੇਅਦਬੀ ਕੀਤੀ ਗਈ, ਮਸਜਿਦ ਦੀ ਇੱਜ਼ਤ ਨੂੰ ਪਾਮਾਲ ਕੀਤਾ ਗਿਆ ਤੇ ਅਸੀਂ ਮੰਗ ਕੀਤੀ ਫਤਿਹਗੜ੍ਹ ਸਾਹਿਬ ਜ਼ਿਲ੍ਹਾ ਦੀ ਪੁਲਿਸ ਤੋਂ ਕਿ ਫੌਰੀ ਤੌਰ ਤੇ ਇਹਨਾਂ ਦੇ ਖਿਲਾਫ ਐਫ ਆਈ ਆਰ ਕਰੋ, ਮੁਕੱਦਮਾ ਦਰਜ ਕਰੋ, ਇਹਨਾਂ ਨੂੰ ਅੰਦਰ ਕੀਤਾ ਜਾਵੇ ਤਾਂ ਕਿ ਇਹਨਾਂ ਵੱਲੋਂ ਜਿਹੜੀ ਧਾਰਮਿਕ ਆਸਥਾਵਾਂ ਨੂੰ ਠੇਸ ਪਹੁੰਚਾਈ ਗਈ ਹੈ ਉਹਦਾ ਘੱਟੋ ਘੱਟ ਇਹ ਸੁਨੇਹਾ ਅਸੀਂ ਲੋਕਾਂ ਨੂੰ ਦੇ ਸਕੀਏ ਕਿ ਦੁਬਾਰਾ ਅਗਰ ਕੋਈ ਇਸ ਤਰ੍ਹਾਂ ਦੀ ਹਰਕਤ ਕਰੇਗਾ ਤੇ ਉਹਦੇ ਖਿਲਾਫ ਵੀ ਢੁਕਵੀਂ ਕਾਰਵਾਈ ਕੀਤੀ ਜਾਵੇ।
ਮਸਜਿਦ ਦੇ ਵਿੱਚ ਸ਼ੂਟਿੰਗ ਕਰਨ ਦੇ ਵਾਸਤੇ ਕਿਸੇ ਤਰੀਕੇ ਦੀ ਕੋਈ ਪਰਮਿਸ਼ਨ ਲਈ ਗਈ ਸੀ?
ਮਸਜਿਦ ਦੇ ਵਿੱਚ ਸ਼ੂਟਿੰਗ ਕਰਨ ਦੀ ਇਜਾਜ਼ਤ ਬਿਲਕੁਲ ਨਹੀਂ ਹੈ। ਇਸਲਾਮ ਧਰਮ ਨੇ ਇਹਦੀ ਕੋਈ ਇਜਾਜ਼ਤ ਨਹੀਂ ਦਿੱਤੀ। ਪੁਰਾਤੱਤਵ ਵਿਭਾਗ ਦੇ ਅਧੀਨ ਵੀ ਜਿਹੜੀ ਮਸਜਿਦਾਂ ਆਉਂਦੀਆਂ, ਉਹ ਉਹਦੀ ਦੇਖ ਰੇਖ ਤਾਂ ਕਰ ਸਕਦੇ, ਉਹਦੇ 'ਚ ਸ਼ੂਟਿੰਗ ਦੀ ਇਜਾਜ਼ਤ ਨਹੀਂ ਦੇ ਸਕਦੇ। ਇਸ ਲਈ ਅਗਰ ਪੁਰਾਤੱਤਵ ਵਿਭਾਗ ਨੇ ਇਜਾਜ਼ਤ ਵੀ ਦਿੱਤੀ ਤੇ ਉਹਦੇ ਉਹਨਾਂ ਅਫਸਰਾਂ ਦੇ ਖਿਲਾਫ ਵੀ ਅਸੀਂ ਬੇਅਦਬੀ ਦਾ ਮੁਕੱਦਮਾ ਦਰਜ ਕਰਨ ਦੀ ਦਰਖਾਸਤ ਕੀਤੀ ਹੈ ਜਿਹੜੇ ਕਿ ਇਸ ਦੇ ਵਿੱਚ ਸ਼ਾਮਲ ਨੇ। ਔਰ ਉਸ ਤੋਂ ਇਲਾਵਾ ਸੋਨਮ ਬਾਜਵਾ, ਉਹਦੇ ਪ੍ਰੋਡਿਊਸਰ, ਉਹਦੀ ਕਾਸਟਿੰਗ ਦੀ ਟੀਮ ਸਾਰੀ ਦੀ ਸਾਰੀ ਬੇਅਦਬੀ ਦੇ ਇਸ ਜੁਰਮ ਦੇ ਵਿੱਚ ਸ਼ਾਮਲ ਹੈ। ਇਹਨਾਂ ਦੇ ਖਿਲਾਫ ਢੁਕਵੀਂ ਕਾਰਵਾਈ ਹੋਣੀ ਚਾਹੀਦੀ।
ਇੱਕ ਆਮ ਚੀਜ਼ ਦੇਖਣ ਦੇ ਵਿੱਚ ਆਉਂਦੀ ਹੈ ਕਿ ਕਿਸੇ ਧਾਰਮਿਕ ਸਥਲ ਦੇ ਵਿੱਚ ਸ਼ੂਟਿੰਗ ਕਰਨੀ ਹੋਏ, ਇੱਕ ਆਮ ਬੰਦੇ ਦਾ ਜ਼ਿਹਨ ਕੰਮ ਕਰਦਾ ਬਈ ਜਿਨ੍ਹਾਂ ਦਾ ਉਹ ਸਥਲ ਹੈਗਾ ਉਹਨਾਂ ਤੋਂ ਕੋਈ ਪਰਮਿਸ਼ਨ ਲੈ ਲਈਏ ਵੀ ਅਸੀਂ ਇੱਥੇ ਕਰ ਸਕਦੇ ਹਾਂ ਨਹੀਂ।
ਦੇਖੋ, ਦੋ ਚੀਜ਼ਾਂ ਹੁੰਦੀਆਂ ਹੈ। ਅੱਵਲ ਤਾਂ ਇਸਲਾਮ ਨੇ ਸ਼ੂਟਿੰਗ ਨੂੰ ਮਸਜਿਦ 'ਚ ਜਾਇਜ਼ ਨਹੀਂ ਕਰਾਰ ਦਿੱਤਾ। ਹਾਂ, ਅਗਰ ਤੁਸੀਂ ਕਿਸੇ ਹੋਰ ਧਾਰਮਿਕ ਸਥਾਨ ਦੀ ਵੀ ਲਾ ਲਓ ਵੀ ਸ਼ੂਟਿੰਗ ਹੋਣੀ ਹੈ ਤੇ ਉਸ ਧਰਮ ਸਥਾਨ 'ਚ ਜਿਹੜੀ ਸ਼ੂਟਿੰਗ ਹੋਏਗੀ ਉਹ ਉਸੀ ਧਰਮ ਦੇ ਮੁਤਾਬਕ ਹੋਏਗੀ। ਮਤਲਬ ਜਿਸ ਤਰ੍ਹਾਂ ਗੁਰਦੁਆਰਾ ਸਾਹਿਬ ਹੈ, ਮਸਜਿਦ ਹੈ, ਮੰਦਿਰ ਹੈ, ਹੁਣ ਕਿਸੇ ਨੂੰ ਨਮਾਜ਼ ਪੜ੍ਹਦੇ ਹੋਏ ਦਿਖਾਣਾ ਹੈ ਜਾਂ ਉੱਥੇ ਜਾ ਕੇ ਮੱਥਾ ਟੇਕਦੇ ਹੋਏ ਦਿਖਾਣਾ ਹੈ, ਉਹ ਤਾਂ ਸਮਝ ਆਉਂਦੀ ਹੈ ਗੱਲ ਕਿ ਵੀ ਉਸ ਧਰਮ ਨੂੰ ਪ੍ਰਦਰਸ਼ਿਤ ਕੀਤਾ ਜਾ ਰਿਹਾ ਕਿ ਵੀ ਉਹਨੇ ਜਾ ਕੇ ਇਸ ਤਰ੍ਹਾਂ ਮੱਥਾ ਟੇਕਿਆ। ਲੇਕਿਨ ਤੁਸੀਂ ਕਹੋ ਜੀ ਮਸਜਿਦ 'ਚ ਜਾ ਕੇ ਨਾਚ ਗਾਣਾ ਕਰਨਾ ਹੈ ਜੀ, ਫਿਲਮ ਦੇ ਗਾਣੇ ਸ਼ੂਟ ਕਰਨੇ ਹੈ ਜੀ, ਸੀਨ ਸ਼ੂਟ ਕਰਨਾ ਹੈ ਜੀ, ਉਹ ਤਾਂ ਕਿਸੇ ਤਰ੍ਹਾਂ ਉਹਦੀ ਇਜਾਜ਼ਤ ਜਿਹੜੀ ਹੈ ਉਹ ਨਹੀਂ ਦਿੱਤੀ ਜਾ ਸਕਦੀ।
ਕਿਸ ਤਰੀਕੇ ਦੀ ਕਾਰਵਾਈ ਦੀ ਮੰਗ ਕਰ ਰਹੇ ਹੋ ਜਾਂ ਕੀ ਕਦਮ ਚੁੱਕੇ ਗਏ?
ਗ੍ਰਿਫਤਾਰੀ ਦੀ ਮੰਗ ਕਰ ਰਹੇ ਹਾਂ ਕਿ ਗ੍ਰਿਫਤਾਰ ਕਰਕੇ ਅੰਦਰ ਦਿਓ ਇਹਨਾਂ ਨੂੰ, ਤਾਂ ਕਿ ਬਾਕੀ ਦੁਨੀਆ ਨੂੰ ਸੁਨੇਹਾ ਮਿਲੇ ਕਿ ਆਪਣੀ ਮਰਜ਼ੀ ਨਾਲ ਕਿਸੇ ਦੇ ਧਰਮ ਦੀ ਆਸਥਾ ਨਹੀਂ ਖਿਲਵਾੜ ਕੀਤਾ ਜਾ ਸਕਦਾ।
ਤਾਂ ਪੰਜਾਬ ਦੇ ਸ਼ਾਹੀ ਇਮਾਮ ਮੌਲਾਨਾ ਮੁਹੰਮਦ ਉਸਮਾਨ ਰਹਿਮਾਨੀ ਲੁਧਿਆਣਵੀ ਸਾਡੇ ਨਾਲ ਮੌਜੂਦ ਸੀਗੇ। ਤੁਸੀਂ ਸੁਣਿਆ ਉਹਨਾਂ ਨੂੰ, ਕੜੀ ਕਾਰਵਾਈ ਦੀ ਮੰਗ ਕਰਦੇ ਹੋਏ ਇਸ ਵੇਲੇ ਨਜ਼ਰ ਆ ਰਹੇ ਨੇ। ਜਿਨ੍ਹਾਂ ਦੇ ਵੱਲੋਂ ਇਹ ਕੰਮ ਕੀਤਾ ਗਿਆ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਜਿਹੜੀ ਆ ਉਹ ਹੋਣੀ ਚਾਹੀਦੀ।